ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? Kabootar ਕਬਾਤਰ ਠੀਕ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਸੈੱਟ ਨੇ? ਅੱਜ ਬਾਈ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ ਜੀ। ਬੜੇ ਦਿਨਾਂ ਤੋਂ 10-15 ਦਿਨ ਹੋ ਗਏ ਜੀ ਵਲੌਗ ਨਹੀਂ ਬਣਾਇਆ, ਪਹਿਲਾਂ ਪੁਰਾਣੇ ਵਲੌਗ ਅਪਲੋਡ ਕਰੀ ਗਏ ਆ। ਤੇ ਇੱਧਰ ਕਬੂਤਰਾਂ ਵਾਲਾ ਖੁੱਡਾ ਖੋਲ੍ਹ ਲਈਏ ਜੀ, ਠੀਕ ਹੈ ਜੀ। ਤੇ ਮੁੜ ਕੇ ਆ ਦੋ ਤਿੰਨ ਕੰਮ ਕਰਨੇ ਕਬੂਤਰਾਂ ਵਾਲੇ ਖੁੱਡੇ 'ਚ, ਉਹ ਵੀ ਤੁਹਾਨੂੰ ਵਿਖਾਉਣੇ ਆ ਕੀ ਕੀ ਕਰਨਾ, ਠੀਕ ਆ ਜੀ। ਤੇ ਇੱਧਰ ਓਕੇ ਰਿਪੋਰਟ ਆ, ਬਾਕੀ ਸੈੱਟ ਆ ਕੰਮ। ਤੇ ਇੱਧਰ ਊਂ ਤਾਂ ਛਤਰੀ ਤੇ ਆਉਂਦਾ ਨਹੀਂ, ਅਸੀਂ ਛਤਰੀ ਤੇ ਵੀ ਬੈਠਾ ਭਲਵਾਨ। ਤੇ ਬਾਕੀ Kabootar ਕਬਾਤਰ ਓਕੇ ਰਿਪੋਰਟ ਆ ਜੀ। ਇੱਕ ਨਵੀਂ ਕਬੂਤਰੀ ਹੋਰ ਬਿਮਾਰ ਹੋ ਗਈ, ਪਤਾ ਨਹੀਂ ਕੀ ਚੱਕਰ ਹੈ। ਤੇ ਇੱਧਰ ਜੀ ਰੱਤੇ ਵਾਲੀ ਜੋੜੀ ਆਪਣੀ, ਠੀਕ ਆ ਬਈ। ਇੱਧਰ ਬੱਚਾ ਬੁੱਚਾ ਕੱਢ ਰੱਖਿਆ ਉਹਨੇ, ਤੇ ਬੱਚਾ ਤੁਸੀਂ ਚੈੱਕ ਕਰ ਲਓ ਕਿਹੋ ਜਿਹਾ। ਤੇ ਯਾਰ ਇਹਦੀ ਅੱਖ ਖਰਾਬ ਸੀਗੀ, ਸੈੱਟ ਨਹੀਂ ਹੋਈ, ਤੇ ਇਹਨੂੰ ਅੱਜ ਧੁੱਪੇ ਕੱਢਦੇ ਆ ਜੀ ਬਾਹਰ, ਮਾੜੀ ਮੋਟੀ ਧੁੱਪ ਲਵਾਉਣੇ ਆ ਜੋੜੀ ਨੂੰ, ਠੀਕ ਹੈ ਜੀ। ਤੇ ਬਾਕੀ ਨਾਲੇ ਇਹਦੇ ਨਾਲ ਮਤਲਬ ਪਿੰਜਰੇ ਦੇ ਆਸੇ-ਪਾਸੇ ਕੱਲ੍ਹ ਰਾਤ ਥੋੜ੍ਹਾ ਜਿਹਾ ਮੈਂ ਉੱਧਰੋਂ ਲਾਤਾ ਸੀ, ਆਹ ਸਾਰੇ ਯਾਰ ਗੱਟੇ ਗੁੱਟੇ ਲਾਈਏ ਪਰਾਂ ਜਲੂਸ, ਕਿਉਂਕਿ ਹਵਾ ਨਹੀਂ ਲੱਗਦੀ ਵਿੱਚ ਕਬੂਤਰਾਂ ਨੂੰ ਥੋੜ੍ਹੀ, ਤਾਂ ਕਰਕੇ ਮਤਲਬ ਵੀ ਬਿਮਾਰੀ ਵਧਣ ਦੀ ਅੱਖਾਂ ਵਾਲੀ ਤੇ ਚਾਂਸ ਹੈ, ਠੀਕ ਹੈ ਜੀ। ਕਿਉਂਕਿ ਜਿੰਨੀ ਗਰਮਾਇਸ਼ ਹੋਊਗੀ ਖੁੱਡੇ ਦੇ ਅੰਦਰ, ਮਤਲਬ ਵੀ ਇੱਕ ਤਾਂ ਉੱਥੇ ਸਫਾਈ ਨਹੀਂ ਹੁੰਦੀ ਤੇ ਗੰਦ ਪਿਆ ਖੜਾ, ਤਾਂ ਕਰਕੇ ਬਿੱਠਾਂ ਬੁੱਠਾਂ ਦਾ। ਤੇ ਤਾਂ ਬਾਕੀ ਇੱਧਰ Kabootar ਕਬਾਤਰ ਹੀ ਓਕੇ ਆ। ਇੱਧਰ ਇਹ ਕਬੂਤਰੀ ਨੇ ਇੱਕ ਹੀ ਅੰਡਾ ਲਾਇਆ, ਮੇਰੇ ਨਾਲ ਇੱਕ ਹੀ ਲਾਊਗੀ ਇਹ। ਕਿੱਥੇ ਹੈ, ਕਿੱਧਰ ਗਈ, ਕਿੱਥੇ ਹੈ ਯਾਰ? ਉਹ ਬੈਠੀ ਉਹ ਰਹੀ, ਠੀਕ ਹੈ ਜੀ। ਤੇ ਉਹਨੇ ਇੱਕ ਸੱਚ ਰੱਤੇ ਨਾਲ ਲਾ ਕੇ ਆਹ ਰੱਤਾ ਆਪਣਾ ਉਹ ਜਿਹੜਾ ਉਹ ਰਿਹਾ ਉਹਨੇ ਲਾਇਆ, ਠੀਕ ਹੈ ਜੀ। ਤੇ ਇੱਧਰ ਆਹ ਤਾਂ ਫੋਕੇ ਅੰਡੇ ਲਾਉਂਦੀ ਹੈ ਬਈ, ਆਹ ਤੈਨੂੰ ਮੈਂ ਵਿਖਾ ਦਾਂ, ਤੁਸੀਂ ਕਹੋਗੇ ਵੀ ਝੂਠ ਮਾਰਦਾ। ਲਾਇਆ ਵੀ ਇੱਕ, ਉਹ ਵੀ ਫੋਕਾ, ਠੀਕ ਹੈ ਜੀ। ਆਹ ਚੈੱਕ ਕਰੋ, ਫੋਕਾ ਅੰਡਾ ਜੀ, ਠੀਕ ਹੈ ਜੀ। ਤੇ ਆਹ ਦੇਖ ਲਓ ਯਾਰ, ਇਹਨੂੰ ਵੀ ਸਿੱਟਣਾ ਬਸ, ਠੀਕ ਆ ਬਈ। ਤੇ ਇੱਧਰ ਆਹ ਕਬੂਤਰ ਨੂੰ ਸਰ ਕਰਕੇ ਉਡਾ ਕੇ ਦੇਖ ਲੈਂਦੇ ਹਾਂ, ਜੇ ਸਹੀ ਉੱਡੀ ਤਾਂ ਰੱਖ ਲਵਾਂਗੇ, ਨਹੀਂ ਤਾਂ ਦੇ ਦੂ ਦੇਵਾਂਗੇ ਕਿਸੇ ਨੂੰ। ਤੇ ਬਾਕੀ ਜੀ ਇੱਧਰੋਂ ਅੱਧੇ ਕਬੂਤਰ ਆਪਾਂ ਕਢਾਵਾਂਗੇ ਹੁਣ ਕੋਈ ਰੀਜ਼ਨ ਕਰਕੇ, ਤੇ ਫਿਰ ਚੰਗੇ ਚੰਗੇ ਕਬੂਤਰ ਲਿਆਵਾਂਗੇ। ਪਹਿਲਾਂ ਕਬੂਤਰਾਂ ਨੂੰ ਜਾਲ 'ਚ ਪਾ ਲਈਏ ਬਾਹਰੋਂ ਲਿਆਣ ਕੇ, ਅੱਗੇ ਫਿਰ ਕੰਟੀਨਿਊ ਕਰਦੇ ਹਾਂ। ਹਾਂਜੀ ਬਾਈ, ਤੇ ਇੱਧਰ ਆਪਾਂ ਜੋੜੀ ਜਾਲ 'ਚ ਪਾ ਲਈ ਜੀ। ਅੱਗੇ ਨਾਲ ਕਬੂਤਰ ਦੀਆਂ ਅੱਖਾਂ ਸੈੱਟ ਆ, ਤੁਸੀਂ ਉਹ ਆਪ ਹੀ ਚੈੱਕ ਕਰ ਲਓ ਜੀ, ਕਬੂਤਰ ਆਪ ਹੀ ਵਿਖਾਈ ਜਾਂਦਾ, ਠੀਕ ਹੈ ਜੀ। ਚਲੋ ਉਹ ਤਾਂ ਕੋਈ ਨਾ। ਆਹ ਦੇਖੋ ਜੀ, ਅੱਗੇ ਨਾਲ ਬਹੁਤ ਫਰਕ ਆ ਅੱਖ 'ਚ, ਬਸ ਪਾਣੀ ਪਾਣੀ ਜਿਹਾ ਨਿਕਲਦਾ ਮਾੜਾ ਮੋਟਾ। ਹੁਣ ਤਾਂ ਬਸ ਨਾ ਯਾਰ ਇਹਨੂੰ ਧੁੱਪੇ ਬਿਠਾਉਣ ਦੀ ਜ਼ਰੂਰਤ ਆ ਕਬੂਤਰ ਨੂੰ, ਬਾਕੀ ਹੋਰ ਕੋਈ ਚੱਕਰ ਨਹੀਂ। ਦਵਾਈ ਵੀ ਪਾਵਾਂਗੇ, ਪਰ ਦਵਾਈ ਨਾਲੋਂ ਜ਼ਿਆਦਾ ਧੁੱਪੇ ਬਿਠਾਉਣ ਦੀ ਜ਼ਰੂਰਤ ਆ ਬਈ, ਸੈੱਟ ਹੋ ਜਾਊਗਾ ਕਬੂਤਰ ਹੁਣ ਤਾਂ 2-4 ਦਿਨਾਂ ਦੇ ਵਿੱਚ ਵਿੱਚ, ਜਿੱਥੋਂ ਤੱਕ ਵੱਡੀ ਉਮੀਦ ਆ। ਤੇ ਬਾਕੀ ਜੀ ਅੱਗੇ ਕਰਦੇ ਆ, ਬਸ ਇਹਨਾਂ ਜਾਲ ਜੂਲ 'ਚ ਪਾ ਦਈਏ। ਤੇ ਇੱਕ ਕਬੂਤਰੀ ਹੋਰ ਬਿਮਾਰ ਹੋ ਗਈ ਆ, ਉਹ ਯਾਰ ਸੁਸਤ ਜਿਹੀ ਹੋਈ ਬੈਠੀ, ਉਹ ਵੀ ਤੁਹਾਨੂੰ ਵਿਖਾਉਣੇ ਆ, ਠੀਕ ਆ ਬਈ। ਕਬੂਤਰ ਯਾਰ ਕਈ ਬਿਮਾਰ ਹੋ ਗਏ ਯਾਰ, ਇੱਕ ਮਿੰਟ ਥੱਲੇ ਰੱਖ ਦਈਏ।
3-4 ਦਿਨ ਹੋ ਗਏ ਆਪਾਂ ਵਿਆਹ ਦੇ ਵਿੱਚ ਯਾਰ ਵੜ ਕੇ ਮਤਲਬ ਕੇਅਰ ਘੱਟ ਕੀਤੀ, ਕਬੂਤਰਾਂ ਵਾਲੇ ਪਾਸੇ ਘੱਟ ਆਏ, ਤਾਂ ਕਰਕੇ ਕਬੂਤਰ ਯਾਰ ਆਪਣੇ ਕਈ ਬਿਮਾਰ ਹੋ ਗਏ ਵਿੱਚੋਂ, ਤੁਹਾਨੂੰ ਵਿਖਾਵਾਂਗੇ। ਹਾਂਜੀ ਬਈ, ਅੱਧੇ ਕਬੂਤਰ ਤਾਂ ਆਪਾਂ ਪਿੰਜਰੇ 'ਚ ਪਾਏ ਹੋਏ ਸੀਗੇ ਤੇ ਅੱਧੇ ਕੀ ਜੋੜੀ ਸੱਚ ਦਿਮਾਗ ਪਤਾ ਨਹੀਂ ਕਿੱਥੇ ਆ। ਤੇ ਹੁਣ ਨਾ ਐਂ ਕਰਦੇ ਆ ਯਾਰ, ਆ ਛਤਰੀ ਤੇ ਆਪਾਂ ਨਾ ਜਿਹੜੇ ਅੰਦਰ ਜਿਹੜੇ ਸੁਸਤ ਜਿਹੇ ਕਬੂਤਰ ਆ ਉਹਨਾਂ ਨੂੰ ਧੁੱਪੇ ਆ ਛਤਰੀ ਤੇ ਲਾ ਦਿੰਨੇ ਆ, ਬੰਨ੍ਹ ਦਿੰਨੇ ਆ, ਲਾ ਦਿੰਨੇ, ਗੱਲ ਇੱਕੋ ਹੀ ਆ, ਠੀਕ ਹੈ ਜੀ। ਤੇ ਬਸ ਆਹ ਕੰਮ ਕਰਦੇ ਆ, ਅਗਲਾ ਪ੍ਰੋਸੈਸ ਸਟਾਰਟ ਆਪਾਂ। ਤੇ ਮੁੜ ਕੇ ਪੱਠੇ ਪੁੱਠੇ ਵੱਢਣੇ ਆ ਹਜੇ, ਠੀਕ ਹੈ ਜੀ। ਤੇ ਫਿਰ ਪਿੰਡ ਵੀ ਜਾਣਾ ਦਵਾਈ ਲੈਣ। ਹਾਂਜੀ ਬਈ, ਤੇ ਇੱਧਰ ਨਾ ਯਾਰ ਆਹ ਜਿਹੜੀ ਕਬੂਤਰੀ ਤੁਹਾਨੂੰ ਵਿਖਾਉਣੇ ਇਹਦੀ ਹਾਲਤ, ਇਹ ਯਾਰ ਨਾ ਸੁੱਕ ਗਈ ਕਬੂਤਰੀ, ਪਤਾ ਨਹੀਂ ਕੀ ਚੱਕਰ ਆ ਯਾਰ, ਸੁਸਤ ਜੀ ਆ ਤੇ ਸੋਕੜਾ ਪੈ ਗਿਆ ਕਬੂਤਰੀ ਨੂੰ। ਵਿਖਾਉਣੇ ਆ ਤੁਹਾਨੂੰ ਹੱਡੀ, ਠੀਕ ਹੈ ਜੀ। ਇੱਥੇ ਰੱਖ ਲਈਏ, ਸਟੈਂਡ ਬਣਾਇਆ ਆਪਾਂ ਪੌੜੀਆਂ ਤੇ। 1 ਸੈਕਿੰਡ, ਆਹ ਦੇਖੋ ਜੀ, ਚੈੱਕ ਕਰੋ ਬਈ, ਚੈੱਕ ਕਰ ਲਓ ਬਈ, ਪਤਾ ਨਹੀਂ ਕੀ ਚੱਕਰ ਆ। ਆਹ ਦੇਖੋ ਜੀ, ਬਾਕੀ ਬਈ ਆਹ ਕੰਡੀਸ਼ਨ ਆ, ਠੀਕ ਹੈ ਜੀ ਕਬੂਤਰੀ ਦੀ। ਤੇ ਇਧਰੋਂ ਮਾੜਾ ਪਰਲਿਆਂ ਦਾ ਸ਼ੌਂਕ ਕਰਾ ਹੀ ਦਿੰਦੇ ਆ, ਚੈੱਕ ਕਰ ਲਓ, ਠੀਕ ਹੈ ਜੀ। ਤੇ ਇਧਰੋਂ ਇਹਦਾ ਸ਼ੌਂਕ ਕਰਾ ਦਿੰਦੇ ਆ। ਬਸ ਹੁਣ ਇਹਨੂੰ ਟਰੀਟਮੈਂਟ ਕੀ ਦਈਏ ਯਾਰ, ਮੇਰੇ ਤਾਂ ਸਮਝ 'ਚ ਨਹੀਂ ਆਉਂਦਾ। ਆਹ ਦੇਖੋ ਯਾਰ, ਮਾੜਾ ਕਮੈਂਟ ਕਰਕੇ ਦੱਸੋ ਕੀ ਟਰੀਟਮੈਂਟ ਦਈਏ। ਊਂ ਤਾਂ ਪਤਾ, ਪਰ ਉਹ ਮੇਰੇ ਖਿਆਲ 'ਚ ਕੰਮ ਨਹੀਂ ਕਰਨਾ, ਤੁਸੀਂ ਦੱਸਿਓ ਉਵੇਂ ਆਪਾਂ ਕਰਾਂਗੇ, ਠੀਕ ਹੈ ਜੀ। ਤੇ ਇਹਨੂੰ ਹੁਣ ਧੁੱਪੇ ਧਾਪੇ ਬੰਨ੍ਹਦੇ ਆ ਯਾਰ, ਦਾਣੇ ਵੀ ਨਹੀਂ ਖਾਂਦੀ ਸੱਚ ਬਈ, ਪੋਟਾ ਜਮਾਂ ਸੁੱਕਿਆ ਪਿਆ, ਦਾਣੇ ਵੀ ਨਹੀਂ ਖਾਦੇ ਕਬੂਤਰੀ ਨੇ, ਨਾ ਪਾਣੀ ਪੂਣੀ ਪੀਤਾ। ਤੇ ਆਹ ਚੈੱਕ ਕਰ ਲਓ ਬਾਕੀ ਕਬੂਤਰੀ ਤੁਸੀਂ, ਠੀਕ ਹੈ ਜੀ। ਤੇ ਉਧਰੋਂ ਜੋੜੀ ਸੀਗੀ ਬਾਹਰ, ਇਹਨੂੰ ਛਤਰੀ ਤੇ ਬੰਨ੍ਹਦੇ ਆ ਤੇ ਮੁੜ ਕੇ ਉਧਰੋਂ ਬੱਚਾ ਆਪੇ ਬਾਹਰ ਨਿਕਲ ਕੇ ਆ ਜਾਊਗਾ, ਇੱਥੇ ਉਡਾ ਦਾਂਗੇ, ਛਤਰੀ ਤੇ ਬਹਿ ਜੂ ਆਣ ਕੇ, ਠੀਕ ਹੈ ਜੀ। ਹਾਂਜੀ ਬਈ, ਇੱਧਰ ਆ ਵੀ ਬੱਚਾ ਯਾਰ ਸੁੱਕਿਆ ਜਿਹਾ ਪਿਆ ਥੱਲੋਂ, ਆ ਚੈੱਕ ਕਰ ਲਓ ਤੁਸੀਂ। ਆ ਇਹਨੂੰ ਵੀ ਛੱਡ ਦਈਏ, ਛਤਰੀ ਤੇ ਜਾਣਾ ਹੋ ਰਿਹਾ ਨੇ ਕਿੱਥੇ ਜਾਣਾ, ਪਰ ਨਹੀਂ ਛਤਰੀ ਤੇ ਨਹੀਂ, ਧੁੱਪੇ ਬੈਠੂਗਾ ਵਿਚਾਰਾ। ਤੇ ਉਧਰੋਂ ਜੋੜੀ ਜਾੜੀ ਇੱਧਰ ਧੁੱਪ ਲਵਾ ਤੇ ਗਿਆ। ਤੇ ਮਾੜਾ ਜਿਹਾ ਹੁਣ ਜੋੜੀ ਨੂੰ ਅੰਦਰ ਹੀ ਘਰ ਚੱਲਦੇ ਆ, ਪਰ ਨਹੀਂ ਬੱਕਰੀਆਂ ਨੂੰ ਪੱਠੇ ਵੱਢ ਕੇ ਪਾਉਣੇ ਆ ਯਾਰ ਸਾਹਮਣੇ, ਬਸ 2 ਮਿੰਟਾਂ 'ਚ ਥੋੜ੍ਹੇ ਜਿਹੇ ਵੱਢਣੇ, ਬਾਹਲੇ ਨਹੀਂ ਵੱਢਣੇ ਥੱਬਾ ਕੀ। ਬਾਕੀ ਗਾਣੇ ਗੁਣੇ ਚੱਲੀ ਜਾਂਦੇ ਐ, ਬਿੱਲੀ ਬੁੱਲੀ ਤਾਂ ਆਉਂਦੀ ਨਹੀਂ ਨੇੜੇ ਤੇੜੇ ਇੱਥੇ। ਤੇ ਫਿਰ ਆਪਾਂ ਦੁਬਾਰਾ ਵਿੱਚੋਂ ਵਿੱਚੋਂ ਦੀ ਆਣ ਕੇ ਚੈੱਕ ਕਰ ਲਾਂਗੇ, 1 ਮਿੰਟ ਦਾ ਕੰਮ ਆ ਉਹ ਤਾਂ ਸਾਰਾ ਸਾਲਾ। ਹਾਂਜੀ ਬਾਈ, ਤੇ ਪੁੱਠੇ ਆ ਗਏ ਆ ਤੇ ਕੈਂਚੀ ਵੀ ਚੱਕ ਲਿਆਂਦੀ ਜੀ ਨਾਲ ਆਪਾਂ। ਯਾਰ ਪਿੰਜਰੇ ਦੇ ਜਿਹੜੇ ਗੱਟੇ ਲਾਏ ਨੇ ਚਾਰੇ ਪਾਸੇ, ਉਹ ਲਾਹੁਣੇ ਆ, ਕਿਉਂਕਿ ਉਹਦੇ ਅੰਦਰ ਗਰਮੈਸ਼ ਹੋਈ ਪਈ ਆ ਪਿੰਜਰੇ ਦੇ, ਤੇ ਨਾਲੇ ਯਾਰ ਹਵਾ ਹੁਵਾ ਜਾਂਦੀ ਰਹਿੰਦੀ ਪਿੰਜਰੇ ਦੇ ਵਿੱਚ, ਠੀਕ ਹੈ ਜੀ। ਆਪਾਂ ਹਵਾ ਕੋਈ ਹੈ ਨਹੀਂ ਚਾਂਸ ਹਵਾ ਵੜਨ ਦਾ ਆਪਦਾ ਪਿੰਜਰੇ 'ਚ, ਤਾਂ ਹੀ ਬਿਮਾਰੀ ਆਈ ਹੈ ਕਬੂਤਰ ਨੂੰ, ਹੋਰ ਕੋਈ ਚੱਕਰ ਨਹੀਂ ਸੀਗਾ। ਤੇ ਬਸ ਆਹ ਕੰਮ ਕਰੀਏ ਯਾਰ, ਆਹ ਲਾਈਏ। ਤੇ ਆਹ ਦੇਖੋ ਜੀ, ਆਹ ਧਾਗੇ ਧੁੱਗੇ 'ਚ ਬੰਨੇ ਆ, ਕੱਲ੍ਹ ਉਹਨਾਂ ਦਾ ਮੈਂ ਲਾਦਾ ਸੀ ਤੇ ਉਹ ਪਿੱਛੋਂ ਵਿੱਚ ਵੀ ਨਹੀਂ ਵੜਿਆ ਖੁੱਡੇ ਦੇ। ਤੇ ਇੱਧਰੋਂ ਆਪਣਾ ਗੁੰਦ ਜਿਹਾ ਕੱਢ ਦਈਏ ਯਾਰ, ਵਿੱਚੋਂ ਬਿੱਠਾ ਬੁੱਠਾ ਮਿੱਟੀ ਪਾ ਦਈਏ ਲਿਆਣ ਕੇ।
ਠੀਕ ਹੈ ਜੀ। ਇਹਦਾ ਵੀ ਬੜਾ ਚਾਂਸ ਆ ਬਿਮਾਰੀ ਵਧਣ ਦਾ। ਆ ਪਾਸੇ ਕਰ ਦਈਏ। ਖੁੱਡੇ ਦੇ ਅੰਦਰ ਜਿੰਨੀ ਸਫਾਈ ਹੋਊਗੀ ਬਈ, ਉਨੀ ਬਾਹਲੀ ਚੰਗੀ ਗੱਲ ਹੈ, ਠੀਕ ਹੈ ਜੀ। ਆਪਾਂ ਥੋੜ੍ਹੀ ਜਿਹੀ ਗੌਰ ਨਹੀਂ ਕੀਤੀ ਇਹਨਾਂ ਗੱਲਾਂ ਤੇ, ਤਾਂ ਕਰਕੇ ਆਪਣੇ ਨਾਲ ਉਹ ਸਿਸਟਮ ਬਣਿਆ, ਠੀਕ ਹੈ ਜੀ, ਅੱਖਾਂ ਵਾਲੀ ਬਿਮਾਰੀ ਦਾ। ਤੇ ਬਸ ਆਹ ਸਾਫ਼ ਸਫੂਈ ਕਰ ਦਿੰਦੇ ਹਾਂ ਜੀ, ਸਾਫ਼ ਸਫਾਈ, ਫਿਰ ਮਿਲਦੇ ਹਾਂ ਜੀ ਅੱਗੇ। ਹਾਂਜੀ ਬਾਈ, ਤੇ ਇਧਰੋਂ ਆਹ ਗੱਟੇ ਜਿਹੇ ਲਾਹ ਲੂ ਦਿੱਤੇ ਜੀ ਆਪਾਂ, ਚੱਕੋ ਜੀ ਕਰਤਾ ਕੰਮ, ਗੱਟੇ ਗੁੱਟੇ ਜਿਹੇ ਲਾਹ ਤੇ ਪਿੰਜਰੇ ਦੇ ਆਲੇ ਦੁਆਲਿਓਂ। ਤੇ ਹੁਣ ਗੇਟ ਆਹ ਨੂੰ ਬਾਹਰ ਸਿੱਟ ਕੇ ਲਾ ਕੇ ਪਰਾਂ ਕੇ, ਠੀਕ ਹੈ ਜੀ। ਇਧਰ ਓਕੇ ਰਿਪੋਰਟ ਹੈ ਜੀ। ਬੱਚਾ ਬੁੱਚਾ ਪਤਾ ਨਹੀਂ ਕਿੱਧਰ ਗਿਆ, ਕਿ ਕੁੱਤੇ ਤਾਂ ਲਈ ਚੱਕ ਕੇ ਤੇ ਬਨੇਰੇ ਤੇ ਬੈਠਾ ਸੀ ਜਾਂ ਡਰ ਡੁਰ ਕੇ ਬਹਿ ਬੂ ਗਿਆ ਹੁਣ ਇੱਥੇ ਕਿਤੇ, ਕੁੱਤੀ ਤਾਂ ਲੈ ਕੇ ਨਹੀਂ ਜਾਂਦੀ, ਠੀਕ ਹੈ ਜੀ। ਇੱਧਰ ਵੇਖੇ ਲਾਈਟ ਹੈਗੀ, ਆ ਗਈ ਲਾਈਟ ਤਾਂ। ਚਲੋ ਅੱਗੇ ਕੰਟੀਨਿਊ ਕਰਦੇ ਹਾਂ ਜੀ। ਪਿੰਜਰਾ ਵਿਖਾ ਦਿੰਦੇ ਤੁਹਾਨੂੰ ਹੁਣ। ਆਹ ਵੇਖੋ ਜੀ, ਆਲੇ ਦੁਆਲੇ ਸਾਰੇ ਗੱਟਾ ਲਾਹ ਤਾ ਆਪਾਂ, ਤੇ ਬਸ ਗਰਮੈਸ਼ ਨਹੀਂ ਹੁੰਦੀ ਹੁਣ ਖੁੱਡੇ ਦੇ ਅੰਦਰ। ਤੇ ਇੱਧਰ ਵੀ ਓਕੇ ਰਿਪੋਰਟ ਆ ਜੀ। ਤੇ ਆਹ ਵੀ ਕੱਢ ਦਈਏ ਬਾਹਰ, ਪਏ ਜਾਂਦੇ ਆ ਅੜਿਆ ਥੱਲੇ, ਇਹ ਬਾਅਦ ਚੋਂ ਕੱਢਾਂਗੇ। ਤੇ ਬਸ ਬਈ ਹੁਣ ਉੱਥੇ ਮਿੱਟੀ ਮੁੱਟੀ ਪਾ ਦਈਏ ਯਾਰ, ਸਾਫ਼ ਸਫਾਈ ਜੀ ਕਰ ਦਈਏ ਮਾੜੀ ਮੋਟੀ, ਠੀਕ ਆ ਬਈ। ਤੇ ਯਾਰ ਬਾਅਦ ਚੋਂ ਕਰਦੇ ਕੰਟੀਨਿਊ, ਹੁਣ ਚਾਹ ਚੁ ਪੀ ਆਈਏ। ਬਸ ਓਕੇ ਰਿਪੋਰਟ ਆ ਕੰਮ। ਬੱਚਾ ਜਿਹਾ ਵੇਖ ਲਈਏ, ਪਤਾ ਨਹੀਂ ਕਿੱਧਰ ਗਿਆ, ਹੁਣ ਤਾਂ ਹੈ ਹੀ ਡੱਗ ਜਾ। ਤੇ ਮੇਰੀ ਸਕੀਮ ਆ ਬਈ ਯਾਰ, ਜਿਹੜੇ ਕਬੂਤਰ ਆਪਣੇ ਕੋਲ ਸਾਰੇ ਲਗਭਗ ਜਿੰਨੇ ਵੀ ਕਬੂਤਰਾਂ ਨਾਲ ਪਹਿਲਾਂ ਤਾਂ ਉਡਾ ਉਡਾ ਕੇ ਚੈੱਕ ਕਰਨੇ ਆ, ਅੱਡੇ ਲਵਾਵਾਂਗੇ ਸਾਰੇ ਇੱਕ ਹਫ਼ਤਾ ਜਾਂ ਇੱਕ ਮਹੀਨਾ, ਠੀਕ ਹੈ ਜੀ। ਜਿਹੜੇ ਕਬੂਤਰ ਤਾਂ ਉੱਡੇ ਸਹੀ, ਠੀਕ ਹੈ ਜੀ, ਜਿਹੜੇ ਤਾਂ ਚੰਗੇ ਆ ਉਹਨਾਂ ਨੂੰ ਤਾਂ ਰੱਖਾਂਗੇ। ਹੁਣ ਡੱਗਾਂ ਨੂੰ ਯਾਰ ਦਾਣੇ ਭੈਣ ਚੋ ਕਿੰਨੀ ਮਹਿੰਗੀ ਤਾਂ ਕਣਕ ਹੋਈ ਪਈ ਆ, ਤੇ ਮੁੱਲ ਦੀ ਕਣਕ ਲਿਆਉਣੀ ਆ, ਆਪਾਂ ਕਿਹੜਾ ਵੀ ਆ ਬੀਜਦੇ ਆ ਘਰੇ ਵੀ ਚੱਲ ਫਰੀ ਦੀ ਕਣਕ ਹੁੰਦੀ ਆ। ਤੇ ਹੁਣ ਮੁੱਲ ਦੀ ਕਣਕ ਆ ਬਈ ਯਾਰ, ਇਹਨਾਂ ਡੱਗਾਂ ਨੂੰ ਪਾ ਪਾ ਕੇ ਕਿਹੜੀਆਂ ਆਪਾਂ ਬਾਜ਼ੀਆਂ ਜਿੱਤ ਲਵਾਂਗੇ। ਜਿਹੜੇ ਡੱਗ ਆ ਜਿਹੜੇ ਨਹੀਂ ਉੱਡਦੇ, ਐਵੇਂ ਲੋਕਾਂ ਦੇ ਅਹਿਸਾਨ ਕਰਾਏ ਆ, ਸਿੱਧੀ ਗੱਲ ਆ। ਜਿਹੜੇ ਨਹੀਂ ਉੱਡਦੇ ਬਈ ਉਹ ਸਾਰੇ ਅਗਲਿਆਂ ਦੇ ਪੁੱਠੇ ਕਰ ਦੇਣੇ ਆ, ਸਾਂਭੋ ਆਪਦੇ, ਠੀਕ ਹੈ ਜੀ। ਤੇ ਬਾਕੀ ਓਕੇ ਰਿਪੋਰਟ ਹੈ ਬਸ। ਮਤਲਬ ਊਂ ਤਾਂ ਕਬੂਤਰ ਕਈਆਂ ਨੇ ਚੰਗੇ ਵੀ ਦਿੱਤੇ ਆ, ਤੇ ਪਰ ਕਈ ਵਿੱਚੋਂ ਮਤਲਬ ਡੱਗ ਵੀ ਨਿਕਲੇ ਤਾਂ ਕਰਕੇ ਜਿਹੜੇ ਆਪਣੇ ਨਹੀਂ ਕੰਮ ਦੇ ਉਹ ਪੁੱਠੇ ਕਰ ਦੇਣੇ, ਸਿੱਧੀ ਗੱਲ ਆ ਯਾਰ, ਠੀਕ ਹੈ ਜੀ। ਤੇ ਬਸ ਹੁਣ ਉਹ ਕਬੂਤਰੀ ਵੀ ਸਾਫ਼ ਸੁਥਰਾ ਕਰਕੇ ਦੇਖ ਲੈਣੀ ਆ, ਠੀਕ ਹੈ। ਮੈਂ ਜੀ ਓਕੇ ਰਿਪੋਰਟ ਆ ਜੀ। ਇਧਰ ਬੱਚਾ ਵੇਖੀਏ ਪਹਿਲਾਂ ਤਾਂ, ਕਿੱਧਰ ਗਿਆ ਕਿੱਧਰ ਨਹੀਂ, ਉਹ ਬੈਠਾ ਭੈਣ ਚੋ, ਇਹਨੂੰ ਉਡਾਈਏ ਪਹਿਲਾਂ ਤਾਂ। ਚੱਲ ਛਤਰੀ ਤੇ ਗਿਆ ਬੜਾ, ਇਹ ਵੀ ਸੁੱਕਿਆ ਪਿਆ ਭੈਣ ਚੋ, ਇਹ ਤਾਂ ਅੱਡ ਭੁੱਖ ਦਾ ਮਾਰਿਆ ਪਿਆ ਵਿਚਾਰਾ। ਬਹਿ ਬਹਿ ਧੁੱਪ ਸੇਕ ਇੱਥੇ ਚਾਰ 10 ਮਿੰਟ। ਹਾਂਜੀ ਬਈ, ਇੱਧਰ ਪੱਠੇ ਵੱਢਣ ਲੱਗੇ ਸੀ ਆਪਾਂ, ਪੱਲੀ ਲੈਣ ਆਏ ਸੀ। ਤੇ ਉਧਰ ਦੇਖੋ ਜਮਾਂ ਸਾਹਮਣੇ ਆਪਾਂ ਨੂੰ ਇੱਥੋਂ ਘਰੋਂ ਬੈਠਣ ਨੂੰ ਕਬੂਤਰ ਵਿਖਦੇ ਆ। ਤੇ ਬਸ ਆਪਾਂ ਥੋੜੇ ਜਿਹੇ ਪੱਠੇ ਵੱਢਣੇ ਆ ਤੇ ਵੱਢ ਕੇ ਫਿਰ ਕਬੂਤਰਾਂ ਕੋਲੇ ਚਲੇ ਜਾਵਾਂਗੇ। ਹੁਣ ਚਾਹ ਚੁ ਪੀ ਕੇ ਹਟੇ ਸੀ, ਫਿਲਹਾਲ ਉੱਥੋਂ ਸਿੱਧੀ ਨਿਗਾਹ ਰਹਿੰਦੀ ਕਬੂਤਰਾਂ ਤੇ, ਪਰ ਹੁਣ ਨਹੀਂ ਬਿੱਲੀ ਬੁੱਲੀ ਆਉਂਦੀ ਕਿਉਂਕਿ ਕੁੱਤੀ ਕਾਤੀ ਹੈਗੀ ਆ। ਬਾਕੀ ਆਪਾਂ ਵਿੱਚ ਦੀ ਗੇੜਾ ਮਾਰ ਜਿਆ ਕਰਾਂਗੇ ਕੋਲੇ ਕਬੂਤਰਾਂ ਦੇ, ਠੀਕ ਹੈ ਜੀ। ਆਪਾਂ ਪੱਠੇ ਵੱਢ ਦਈਏ ਪਹਿਲਾਂ।
ਹਾਂਜੀ ਬਈ, ਤੇ ਪੱਠੇ ਵੱਢ ਦਿੱਤੇ ਆਪਾਂ ਪੂਰੇ, ਠੀਕ ਹੈ ਜੀ, ਚੈੱਕ ਕਰ ਲਓ ਜੀ। ਤੇ ਹੁਣ ਪੱਲੇ 'ਚ ਪਾ ਕੇ ਟੋਕੇ ਅੱਗੇ ਸਿੱਟੇ ਆਈਏ, ਠੀਕ ਹੈ ਜੀ। ਬਸ ਚਾਰ ਕੁ ਥੱਬੇ ਇੰਨੇ ਬਹੁਤ ਆਪਾਂ ਨੂੰ, ਇੱਕ ਵੱਛੀ ਤੇ ਦੋ ਬੱਕਰੀਆਂ, ਮੁੱਕਦੇ ਹੀ ਨਹੀਂ ਖਾਦੇ ਪੀਤੇ ਬੱਕਰੀਆਂ ਨੂੰ, ਗਾਵਾਂ ਨੂੰ, ਠੀਕ ਹੈ ਜੀ। ਬਸ ਪਾ ਦਈਏ ਚੱਕ ਕੇ ਤੇ ਕੁਤਰ ਕੇ, ਫਿਰ ਅੱਗੇ ਕਰਦੇ ਕੰਟੀਨਿਊ, ਠੀਕ ਹੈ ਜੀ। ਹਾਂਜੀ ਬਈ, ਤੇ ਇਧਰ ਪੱਠੇ ਪਾਤੇ ਜੀ ਆਪਾਂ ਵੱਛੀ ਨੂੰ ਤੇ ਬੱਕਰੀ ਨੂੰ ਤੇ ਛੋਟੀ ਬੱਕਰੀ ਨੂੰ, ਵੱਡੀ ਨੂੰ ਸੱਚ। ਤੇ ਬੰਨ੍ਹ ਦਈਏ ਕਿੱਲੇ ਤੇ, ਠੀਕ ਹੈ ਜੀ। ਤਿੰਨ ਤਾਂ ਆਪਣੇ ਕੋਲ ਪਸ਼ੂ ਆ ਤੇ ਸਭ ਸਹੀ ਹੋਏ ਪਏ ਆ ਜੀ, ਪੁੱਛੋ ਨਾ ਬਸ। ਪੱਠੇ ਵੀ ਕੁਤਰਨੇ ਆ ਜੀ ਹੱਥੀਂ, ਠੀਕ ਹੈ ਜੀ। ਪਟਾ ਢਿੱਲਾ ਹੋਇਆ ਪਿਆ ਟੋਕੇ ਦਾ, ਤੇ ਅੱਜ ਚੈੱਕ ਕਰੋ ਜੀ, ਇਹ ਵੀ ਸੂਣ ਵਾਲੀ ਆ ਤੇ ਇਹਨੂੰ ਦੂਜੇ ਵੱਡੇ ਵੀ ਪੱਠੇ ਪਾਉਣੇ ਆ, ਉਹ ਤਾਂ ਖਾਂਦੀਆਂ ਨਹੀਂ, ਠੀਕ ਹੈ ਜੀ। ਤੇ ਬਸ ਆਹ ਕੰਮ ਨਿਬੇੜਦੀ ਯਾਰ ਛੇਤੀ ਛੇਤੀ, ਜਿਹੜੇ ਨਿੱਕੇ ਮੋਟੇ ਹੈਗੇ ਆ, ਫਿਰ ਕਬੂਤਰਾਂ ਕੋਲੇ ਚੱਲਦੇ ਆ। ਤੇ ਸਿੱਧੀ ਨਿਗਾਹ ਆਪਣੀ ਇੱਥੋਂ ਵੱਜਦੀ ਕਬੂਤਰਾਂ ਤੇ, ਉਹ ਵਿਖਾ ਦਿੰਦੇ ਆ ਜੀ। ਉਹ ਦੇਖੋ ਜੀ, ਔਰ ਇਹ ਜੀ ਨਿਗਾਹ ਸਿੱਧੀ ਵੱਜਦੀ ਸਟਰੇਟ, ਠੀਕ ਹੈ ਜੀ। ਬਸ ਕੰਮ ਜਿਹਾ ਨਿਬੇੜ ਦਈਏ ਇੱਥੋਂ, ਫਿਰ ਕਰਦੇ ਆ ਕੰਟੀਨਿਊ। ਹਾਂਜੀ ਬਈ, ਇਧਰ ਪੱਠੇ ਪੁੱਠੇ ਕੁਤਰ ਕੇ ਵਿਹਲੇ ਹੋ ਚੁੱਕੇ ਆ ਜੀ। ਵਿਹਲੇ ਨਹੀਂ ਹੋਏ, ਅੱਜ ਕੂੜਾ ਸਿੱਟਣ ਵਾਲਾ ਪਿਆ, ਉਹ ਸਿੱਟ ਕੇ ਪੱਠੇ ਕੁਤਰਤੇ ਆਪਾਂ। ਜਿਹੜਾ ਮੇਨ ਸਾਰਿਆਂ ਤੋਂ ਮੇਨ ਕੰਮ ਆ ਉਹ ਕਰਤਾ ਜੀ। ਬਸ ਹਾਂ, ਬਾਕੀ ਨਿੱਕੇ ਮੋਟੇ ਕੰਮ ਰਹਿ ਗਏ, ਪਾਣੀ ਪੂਣੀ ਪਿਆਉਣਾ, ਉਹ ਕਰ ਦਈਏ, ਫਿਰ ਅੱਗੇ ਕੰਟੀਨਿਊ ਕਰਾਂਗੇ। ਮੈਂ ਅਪਡੇਟ ਦੇ ਦਈਏ ਚੋਬਰਾਂ ਨੂੰ, ਉਹ ਬਾਈਆਂ ਨੂੰ, ਸੌਰੀ ਚੋਬਰ ਨਿਕਲ ਗਿਆ ਮੂੰਹ 'ਚ, ਭਰਾਵਾਂ ਨੂੰ ਅਪਡੇਟ ਦੇ ਦਈਏ ਵੀ ਕੀ ਕੀ ਕੰਮ ਕਰੀ ਜਾਂਦੇ ਆਪਾਂ ਨਾਲ ਦੀ ਨਾਲ, ਠੀਕ ਹੈ ਜੀ। ਬਸ ਇਧਰ ਆ ਵਾ ਕਮਰੇ ਵਾਲਾ ਇੱਕ ਬੱਠਲ ਤੇ ਜਾਂ ਉਧਰ ਗਾਵਾਂ ਥੱਲੇ ਵਾਲਾ, ਬਸ ਇੰਨਾ ਹੀ ਕੰਮ ਹੈ। ਬਾਕੀ ਓਕੇ ਰਿਪੋਰਟ ਹੈ ਜੀ। ਜਿੰਮੀ ਪਤਾ ਨਹੀਂ ਕਿੱਧਰ ਗਈ, ਜਿੰਮੀ ਵਿਖਾਉਣੀ ਸੀ ਤੁਹਾਨੂੰ, ਆਹ ਕਰੇਟ 'ਚ ਬਹਿੰਦੀ ਹੁੰਦੀ ਉਹ। ਲਓ ਜੀ, ਇੱਧਰ ਜਿੰਮੀ ਵੀ ਆ ਗਈ। ਮੈਂ ਕਿਹਾ ਜਿੰਮੀ ਨੂੰ ਵਿਖਾ ਦਈਏ, ਬੜੇ ਚਿਰ ਹੋ ਗਿਆ ਬਲੌਗ 'ਚ ਵਿਖਾਈ ਨਹੀਂ। ਇੱਧਰ ਵੇ, ਇੱਧਰ ਆ ਜਿੰਮੀ, ਉਰੇ ਆ ਉਰੇ। ਦੱਸੋ ਕੀ ਜਗਾੜਮੈਂਟ ਹੈ, ਕਿਹੜੀ ਨਸਲ ਹੈ, ਠੀਕ ਹੈ ਜੀ। ਅੱਜ ਗਈ ਕਰੇਟ 'ਚ ਆਪਦੀ 'ਚ। ਸਫਾਈ ਆ, ਮਤਲਬ ਸੂਗਲ ਵੜਾ ਨਹੀਂ ਮਾਰਦੀ ਕੁੱਤੀ ਇਹ, ਠੀਕ ਹੈ ਜੀ। ਆ ਭਾਂਡੇ ਭੁੰਡੇ 'ਚ ਨਾ ਮੂੰਹ ਪਾਵੇ, ਹੋਰ ਕੋਈ ਚੱਕਰ ਨਹੀਂ। ਹੋਰ ਊਂ ਕੋਈ ਬਿਨਾਂ ਪੁੱਛੇ ਬੰਦਾ ਆਵੇ ਅੱਗੇ, ਗੇਟ ਤੋਂ ਅੱਗੇ ਨਹੀਂ ਆਉਣ ਦਿੰਦੀ, ਟਾਉਂ ਟਾਉਂ ਕਰਕੇ ਬਹਿ ਜਾਂਦੀ ਆ, ਠੀਕ ਹੈ ਜੀ। ਬਸ ਪੱਠੇ ਆਓ, ਪੱਠੇ ਕੀ ਕੂੜਾ ਸੁੱਟ ਦਈਏ ਯਾਰ, ਕੀ ਭਕਾਈ ਮਾਰੀ ਜਾਂਦੇ ਆ। ਆ ਕੰਮ ਜੇ ਨਿਬੇੜ ਲਈਏ, ਫਿਰ ਕਰਦੇ ਆ ਬਾਈ ਬਣ ਕੇ ਯਾਰ, ਠੀਕ ਹੈ ਜੀ। ਥੱਕੇ ਪਏ ਆ, ਸਮਝੀ ਦੀ ਹੁੰਦੀ ਗੱਲਬਾਤ। ਬੱਠਲ ਆਪਣਾ ਪਤਾ ਨਹੀਂ ਕੂੜੇ ਵਾਲਾ ਕਿੱਥੇ ਆ ਪਿਆ, ਕੋਲੇ ਬੱਠਲ ਪਿਆ ਵੇਖਦਾ ਨਹੀਂ ਆ, ਤਾਂ ਚੱਕ ਕੇ ਇੱਥੇ ਮਾਰਦੇ ਆ ਕਹੀ ਨਾਲ ਬਸ। ਹਾਂਜੀ ਬਈ, ਆ ਗਏ ਜੀ ਇੱਧਰਲੇ ਘਰੇ ਤੇ ਬਸ ਹੁਣ ਕਬੂਤਰਾਂ ਵਾਲੇ ਪਾਸੇ ਹੁੰਨੇ ਆ ਜੀ। ਤੇ ਸਾਰਿਆਂ ਤੋਂ ਪਹਿਲਾਂ ਚੱਲ ਬੈਠੀ ਰਹਿਣ ਦੇ ਜੋੜੀ, ਹਜੇ ਕਿਹੜਾ ਸ਼ਾਮ ਹੋ ਗਈ। ਖੁੱਡੇ ਚੋਂ ਜਿਹੜਾ ਬੱਚੇ ਕੋਲੇ ਬਿੱਠਾਂ ਬੁੱਠਾਂ ਜੁੜੀਆਂ ਪਈਆਂ, ਉਹ ਗੰਦ ਪਹਿਲੇ ਜਾਂ ਬਾਹਰ ਕੱਢੀਏ ਸਾਰਿਆਂ ਤੋਂ ਪਹਿਲਾਂ ਤਾਂ ਗੇਟ ਖੋਲ ਕੇ, ਠੀਕ ਹੈ ਜੀ। ਇੱਕ ਮਿੰਟ ਵਿਖਾ ਦਿੰਦੇ ਤੁਹਾਨੂੰ ਕਿਹੜੀ ਚੀਜ਼ ਕਹਿੰਦਾ ਮੈਂ, ਇੱਕ ਮਿੰਟ ਹੁਣ ਵਿਖਾਉਣੇ ਆ। ਲਾਈਟ ਜਗ ਗਈ ਆਹ ਦੇਖੋ ਜੀ, ਆਹ ਗੰਦ ਪਹਿਲਾਂ ਇੱਥੇ ਆਹ ਸਾਰੀਆਂ ਮਿੱਠਾਂ ਮੁੱਠਾਂ ਚੱਕ ਕੇ ਸੁੱਕੀ ਮਿੱਟੀ ਲਿਆਣ ਕੇ ਸਿੱਟ ਦਿੰਦੇ ਆ। 2 ਮਿੰਟਾਂ ਦਾ ਕੰਮ ਆ ਇਹ, ਇੰਨਾ ਕੰਮ ਕਰੀਏ ਪਹਿਲਾਂ ਤਾਂ ਅੱਜ। ਤੇ ਕੱਲ੍ਹ ਨੂੰ ਸਾਰੇ ਕਬੂਤਰਾਂ ਵਾਲੇ ਖੁੱਡੇ ਦੀ ਸਫਾਈ ਕਰ ਦਾਂਗੇ। ਆਹ ਕੀ ਜੁਗਾੜ ਆ, ਹੱਥ ਚੱਪਲ ਨਾਲ ਆਇਆ ਹੋਊਗਾ ਗੋਹਾ ਗੋਹਾ। ਤੇ ਓਕੇ ਰਿਪੋਰਟ ਆ। ਇੱਧਰ ਆਵੇ ਕਬੂਤਰ ਚੈੱਕ ਕਰ ਲਓ ਜੀ। ਹਾਂ ਹਾਂ ਓਕੇ ਆ, ਇੰਨਾ ਕੰਮ ਕਰ ਦਈਏ। ਤੇ ਉਧਰ ਬੱਚਾ ਵੀ ਆਣ ਕੇ ਛਤਰੀ ਤੇ ਬਹਿ ਗਿਆ ਸੀ ਤੇ ਹੁਣ ਗਾਣੇ ਗੁਣੇ ਲਾ ਲਈ LCD ਦੇ ਇੱਧਰ, ਫਿਰ ਕੰਮ ਦੀ ਸਪੀਡ ਬਣ ਜੂ। ਠੀਕ ਆ ਜੀ। ਤੇ ਨਾਲੇ ਫਿਰ ਭਾਂਡੇ ਭੁੰਡੇ ਮੈਂ ਸਾਫ਼ ਸੂਫ ਕਰਕੇ ਰੱਖ ਦੂੰਗਾ, ਭਾਂਡੇ ਸਾਫ਼ ਸੂਫ ਕਰਕੇ ਰੱਖ ਦਿੰਦੇ ਨਾਲ ਦੀ ਨਾਲ ਜੀ, ਟਰੇਆਂ ਟਰੂਆਂ। ਠੀਕ ਆ, ਇਹ ਵੀ ਕੰਮ ਨਿਬੇੜ ਹੀ ਦਈਏ, ਮੁੜ ਕੇ ਰਾਤ ਨੂੰ ਹਨੇਰੇ ਫਿਰ ਤੋਂ ਆਉਣੇ ਫਿਰਦੇ ਆ ਇੱਧਰ ਦਾਣੇ ਦੂਣੇ ਪਾਉਣ। ਠੀਕ ਆ, ਆਹ ਕੰਮ ਕਰ ਦਈਏ ਤੇ ਬਸ ਗਾਣੇ ਗੁਣੇ ਲਾ ਲਾ, ਫਿਰ ਅੱਗੇ ਕੰਟੀਨਿਊ ਕਰਦੇ ਆ ਤੁਹਾਡੇ ਨਾਲ। ਠੀਕ ਹੈ ਜੀ। ਬਈ ਯਾਰ ਵਿੱਚ ਫੋਨ ਆ ਗਏ ਤਾਂ ਕਰਕੇ ਗੱਲਾਂ ਬਾਤਾਂ ਜਿਹੀਆਂ ਕਰਨ ਲੱਗ ਗਏ ਤੇ ਕੰਮ ਆਪਣਾ ਵਿੱਚੇ ਰਹਿ ਗਿਆ। ਠੀਕ ਹੈ ਜੀ, ਪਹਿਲਾਂ ਕੰਮ ਨਿਬੇੜੀਏ ਯਾਰ। ਬਸ ਮਿੱਟੀ ਪਾ ਦਈਏ, ਉਹ ਤਾਂ ਮੈਂ ਚੱਕ ਕੇ ਸੁੱਟਿਆ ਹੋਇਆ ਸੀ। ਠੀਕ ਹੈ ਜੀ, ਇੱਥੇ ਆ ਸਾਰਾ ਟੇਢਾ ਕਰ ਦਈਏ ਵਿੱਚ। ਮੈਂ ਉਹ ਵੱਜਿਆ ਯਾਰ, ਆਹ ਪੱਥਰੀ ਜਿਹੀ ਵੱਜੀ ਗੋਡੇ ਨਾਲ, ਅੱਗੇ ਨਿਕਲ ਸਾਰੀ ਗੋਡਾ ਵੱਜਿਆ। ਇੱਧਰ ਤੂੰ ਦੂਜਾ ਅੰਡਾ ਲਾਇਆ ਕਿ ਨਹੀਂ? ਨਹੀਂ ਲਾਇਆ, ਇੱਕ ਹੀ ਲਾਊਗੀ ਮੈਨੂੰ ਲੱਗਦਾ। ਠੀਕ ਹੈ ਜੀ, ਤੇ ਇੱਕ ਮਿੰਟ, ਓਕੇ ਰਿਪੋਰਟ ਆ ਜੀ, ਕਰਤਾ ਸੁੱਕਾ ਥਾਂ। ਤੇ ਮੈਂ ਬੱਚੇ ਤੋਂ ਰੱਖ ਦਈਏ ਇੱਥੇ, ਆਲਣਾ ਬਣਾ ਦਈਏ ਦੁਬਾਰਾ ਉਹੀ। 1 2 3, ਲਓ ਜੀ, ਆ ਜਾ ਪੁੱਤ ਉਰੇ। ਠੀਕ ਹੈ ਜੀ, ਵਿਖਾਤਾ ਰੱਖਤਾ। ਬਸ ਹੁਣ ਆ ਕੰਮ ਕਰਤਾ ਡਨ ਇਧਰੋਂ ਤਾਂ। ਬੱਚੇ ਹੁਣ ਜੋੜੀ ਲਾ ਦਈਏ ਜੀ। ਠੀਕ ਹੈ ਜੀ, ਆ ਰੱਖ ਦਈਏ ਬਾਹਰ ਛਤਰੀ ਛਤਰੀ, ਜੋੜੀ ਲਾ ਕੇ ਤੇ ਅੱਗੇ ਦਾ ਪ੍ਰੋਸੈਸ ਵਿਖਾਉਣੇ ਆ, ਫਿਰ ਦਾਣੇ ਦੂਣੇ ਪਾਉਣੇ ਆ। ਠੀਕ ਆ ਮੇਰੇ ਵੀਰੋ, ਔਰ ਜੋੜੀ ਇੱਥੋਂ ਹੀ ਲਾ ਲਈਏ ਯਾਰ ਪਹਿਲਾਂ ਤਾਂ। ਠੀਕ ਹੈ ਜੀ, ਜੋੜੀ ਲਾ ਕੇ ਤੇ ਅੰਦਰ ਜਾਲ 'ਚ ਛੱਡ ਦਿੰਦੇ ਆ। ਤੇ ਜਾਲ ਕੱਲ੍ਹ ਨੂੰ ਆਪਾਂ ਹੋਰ ਪਾਸੇ ਰੱਖਣਾ। ਠੀਕ ਹੈ ਜੀ, ਠੀਕ ਹੈ ਬਾਈ, ਹੋਰ ਪਾਸੇ ਇੱਧਰਲੀ ਸਾਈਡ ਰੱਖਾਂਗੇ ਤੇ ਉਹ ਸੈਟਅਪ 'ਚ ਥੋੜ੍ਹੀ ਚੇਂਜਿੰਗ ਕਰਾਂਗੇ, ਉਹਦੇ ਕਈ ਰੀਜ਼ਨ ਆ, ਤੁਹਾਨੂੰ ਦੱਸਾਂਗੇ ਬਾਅਦ 'ਚੋਂ। ਠੀਕ ਆ ਬਾਈ, ਤੇ ਪਹਿਲਾਂ ਆਹ ਜੋੜੀ ਨੂੰ ਛੱਡ ਦਈਏ ਇਹਦੇ ਵਿੱਚ ਤੇ ਲਾਈਟ ਲੂਟ ਜਗਾ ਲਈਏ ਅੰਦਰਲੀ। ਠੀਕ ਆ ਬਾਈ, ਤੇ ਉੱਧਰੋਂ ਆਪਾਂ ਬੱਚੇ ਬੁੱਚੇ ਸਾਰੇ ਲਾਹ ਤੇ ਜੀ। ਠੀਕ ਹੈ ਜੀ, ਕਬੂਤਰੀ ਕਬੂਤਰੀ ਛੱਡਤੀ ਖੁੱਡੇ ਦੇ ਵਿੱਚ ਜੀ, ਜਾਲ ਵੀ ਲਾਹ ਤਾ ਤੇ ਛਤਰੀ ਵਾਲੇ ਵੀ ਲਾਹ ਤੇ। ਤੇ ਹੁਣ ਲਾ ਦਈਏ ਗੇਟ, ਕੇਰਾਂ ਘਰੇ ਥੋੜ੍ਹੇ ਜਿਹੇ ਨਿੱਕੇ ਮੋਟੇ ਕੰਮ ਜਿਹੇ ਨਿਬੇੜ ਆਈਏ ਤੇ ਮਰੋ ਪੱਠੇ ਪੁੱਠੇ ਗਾਵਾਂ ਗੂਵਾਂ ਬੰਨ੍ਹ ਆਈਏ ਜੀ ਅੰਦਰ, ਰੋਟੀ ਪਾਣੀ ਛਕ ਆਈਏ ਤੇ ਬਸ ਟਾਈਮ ਨਾਲ ਦਾਣੇ ਪਾਉਣੇ ਆ, ਬੜਾ ਹਨੇਰਾ ਨਹੀਂ ਕਰਨਾ। ਰੋਟੀ ਤਾਂ ਅਜੇ ਨਹੀਂ ਪੱਕੀ, ਹੋਰ ਨਿੱਕੇ ਮੋਟੇ ਗਾਵਾਂ ਨੂੰ ਪਾਣੀ ਪੂਣੀ ਪਿਆ ਦਈਏ ਤੇ ਹੋਰ ਸੋ ਮੈਨੀ ਕੰਮ ਹੈ ਉਹ ਕਰ ਦਈਏ ਤੇ ਫਿਰ ਅੱਗੇ ਕੰਟੀਨਿਊ ਕਰਦੇ ਆ ਜੀ। ਠੀਕ ਆ ਮੇਰੇ ਬਾਈ, ਤੇ ਬਸ ਓਕੇ ਰਿਪੋਰਟ ਹੈ ਜੀ। ਉਧਰ ਗਗਨ ਇੱਥੇ ਫਿਰਦੇ, ਉਹ ਆ ਗਿਆ ਜੀ, ਆ ਰਿਹਾ ਕਿ ਬਈ। ਤੇ ਇੱਧਰ ਕਣਕ ਲੈ ਆਂਦੀ ਜੀ, ਆਪਾਂ ਪਾ ਦਈਏ ਕਬੂਤਰਾਂ ਨੂੰ ਦਾਣੇ ਦੂਣੇ ਤੇ ਨਾਲੇ ਝਾੜ ਲਈ ਸੀ ਬਾਹਰਲੀ, ਤਾਰਾਂ ਤੂਰਾਂ ਲਾ ਕੇ ਜੀ। ਤੇ ਪਾਣੀ ਪੂਣੀ ਆਪਾਂ ਚੇਂਜ ਕਰਨਾ ਭੁੱਲ ਹੀ ਗਏ ਸੀਗੇ, ਫੋਨ ਆ ਗਏ ਸੀ ਵਿੱਚ, ਤਾਂ ਕਰਕੇ ਗੱਲ ਕਰਦੇ ਰਹੇ ਉੱਧਰ ਹੀ ਲੇਟ ਹੋ ਗਏ ਸੀ। ਇੱਧਰ ਤਾਰਾਂ ਦਾ ਜੋੜ ਲੱਗ ਗਏ ਜੀ, ਵੇਖਦੀ ਹਾਂ ਹੁਣ ਤਾਂ ਕੈਮਰੇ 'ਚ। ਵਾਈਡ ਐਂਗਲ ਤੇ ਬਈ ਗੱਲਬਾਤ ਸੀ ਭੈਣ, ਜਿਵੇਂ ਮਰਜ਼ੀ ਕਰੋ ਸਾਰਾ ਸਿੱਧਾ ਵੇਖਦਾ ਸੀ, ਇਹਦੇ ਤਾਂ ਅੱਧ ਚੀਜ਼ ਵੇਖਦੀ ਆ। ਹੱਥ ਉੱਥੇ ਟਿਕਿਆ ਫੋਨ ਦਾ, ਮਤਲਬ ਫੋਨ ਫੜਨ ਦਾ ਤਰੀਕਾ ਤੇ ਬਸ ਤਾਂ ਕਰਕੇ ਆ ਲਾ ਦਈਏ ਜੀ ਇੱਧਰੋਂ ਤਾਰ, ਲੱਗ ਜਾਏ ਸਹੀ ਸਲਾਮਤ। ਲੱਗ ਗਈ ਜੀ, ਕਿਆ ਬਾਤਾਂ ਨੇ। ਤੇ ਵਾਹ ਕਰਤਾ ਜਗਮਗ ਜਗਮਗ। ਹੁਣ ਇੱਧਰ ਕਿਆ ਚੀਜ਼ ਹੈ, ਓਕੇ ਰਿਪੋਰਟ। ਇੱਧਰ ਵੀ, ਇੱਧਰ ਗੇਟ ਖੁੱਲ੍ਹਾ ਹੀ ਛੱਡ ਗਿਆ ਸੀ ਮੈਂ। ਕਬੂਤਰੀ ਕਿੱਥੇ ਆ? ਕਬੂਤਰੀ ਉਹਦੀ ਵਾਹ, ਅੰਡੇ ਉਂਡੇ ਰਾਤ ਛੇਤੀ ਤੇ ਬਸ ਓਕੇ ਰਿਪੋਰਟ ਹੈ ਜੀ। ਇੱਧਰ ਦਾਣੇ ਪਾਣੀ ਪਾ ਦਈਏ, ਦਾਣੇ ਤਾਂ ਪਏ ਹੀ ਆ, ਤੇ ਪਾਣੀ ਪਾ ਦਈਏ ਬਸ। ਠੀਕ ਹੈ ਜੀ, ਲਓ ਪੁੱਤ ਦਾਣੇ ਦੂਣੇ ਖਾਓ। ਤੇ ਇੱਧਰ ਇਹਨਾਂ ਨੂੰ ਦਾਣੇ ਪਾਈਏ, ਕਿੱਥੇ ਦਾਣੇ ਵਾਲੀ ਕੌਲੀ ਆ ਰਹੀ ਜੀ। ਇੱਕ ਮਿੰਟ, ਇੱਕ 1 ਸੈਕਿੰਡ ਬਾਈ, 1 ਸੈਕਿੰਡ। ਆ ਲਓ ਜੀ, ਆ ਜਾਓ ਪੁੱਤ ਖਾ ਲਓ। ਤੇ ਇੱਧਰ ਇਹਨਾਂ ਦਾ ਪਾਣੀ ਚੇਂਜ ਕਰ ਦਈਏ, ਬਸ ਬਾਹਰ ਜਾ ਕੇ ਟੂਟੀ ਤੇ ਧੋ ਲਿਆ ਜੀ, ਤੇ ਪਾਣੀ ਗਰਮ ਪਾ ਦਈਏ, ਲਿਆਣ ਕੇ ਰੱਖ ਦਈਏ। ਠੀਕ ਆ ਬਈ, ਤੇ ਬਾਅਦ ਅੱਗੇ ਕੰਟੀਨਿਊ ਕਰਦੇ ਆ ਫਿਰ। ਪਾਣੀ ਪੂਣੀ ਲਿਆਵਾਂ ਭਰ ਕੇ ਬਾਹਰੋਂ। ਠੀਕ ਆ ਜੀ, ਤੇ ਉਹਨੇ Kabootar ਦਾਣੇ ਦੂਣੇ ਖਾ ਲੈਣਗੇ। ਆ ਚੱਕ ਕੇ ਲੈ ਜਾਈਏ, ਆ ਵੀ ਬਾਹਰ ਤੇ ਡੋਬ ਦਈਏ ਉਹਨੂੰ ਤਾਂ। ਓਕੇ ਰਿਪੋਰਟ, ਬਾਹਰ ਲੈ ਜਾਈਏ ਜੀ, ਉੱਧਰਲੇ ਘਰੇ ਗੇਟ ਗੁੱਟ ਲਾ ਦਾਂਗੇ।